ਸਮਾਣਾ ਦੀ ਨੈਣਾ ਧਰਮਸ਼ਾਲਾ ਦੇ ਵਿੱਚ ਸਮਾਣਾ ਪੁਲਿਸ ਵੱਲੋਂ ਜਿਹੜੀ ਲੋਕਾਂ ਦੀ ਦਰਖਾਸਤਾਂ ਦੀਆਂ ਦਰਖਾਸਤ ਮੇਲਾ ਲਾਇਆ ਗਿਆ, ਜਿਸ ਦੇ ਵਿੱਚ ਲੋਕਾਂ ਦੀ ਪੈਂਡਿੰਗ ਜਿਹੜੀ ਸ਼ਿਕਾਇਤਾਂ ਹੈ ਉਹ ਸੁਣੀਆਂ ਗਈਆਂ। ਇਸ ਦੇ ਵਿੱਚ ਐਸਪੀ ਪਟਿਆਲਾ ਜਸਵੀਰ ਸਿੰਘ ਪਟਿਆਲਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਡੀਐਸਪੀ ਸਮਾਣਾ ਨੇਹਾ ਅਗਰਵਾਲ ਅਤੇ ਸਮਾਣਾ ਸਦਰ ਦੇ ਇੰਚਾਰਜ ਅਵਤਾਰ ਸਿੰਘ ਦੀ ਪੁਲਿਸ ਟੀਮ ਨੇ ਲੋਕਾਂ ਦੀ ਜਿਹੜੀ ਐਪਲੀਕੇਸ਼ਨ ਪਹਿਲਾਂ ਆਈ ਹੋਈ ਹੈ, ਉਹਨਾਂ ਦਾ ਰਿਕਾਰਡ ਲੈ ਕੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਵੀ ਇਹਨਾਂ ਦੇ ਨਿਪਟਾਰਾ ਦਰਖਾਸਤਾਂ ਜਲਦੀ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਟਾਈਮ ਅਤੇ ਪੈਸੇ ਕੀ ਬਚਤ ਹੋਵੇ। ਕਿਸੇ ਵੀ ਵਿਅਕਤੀ ਦੀ, ਚਾਹੇ ਭਾਵੇਂ ਪਿੰਡ ਦਾ ਹੈ, ਭਾਵੇਂ ਸ਼ਹਿਰ ਦਾ, ਉਸ ਦੀ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ। ਹੁਣ ਇਸ ਸਮੇਂ ਦੱਸਿਆ ਗਿਆ ਕਿ ਪੁਲਿਸ ਇਨ ਲੋਕਾਂ ਦੀ ਤਕਲੀਫਾਂ ਨੂੰ ਕਿਸ ਤਰ੍ਹਾਂ ਹੱਲ ਕਰਦੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।